ਬੇਲੀਓ, ਅੱਜ ਨਾ ਗੋਇਲ ਕਰਿਆਨਾ ਸਟੋਰ ਦਾ ਉਦਘਾਟਨ ਸੀਗਾ ਅਤੇ ਬਹੁਤ ਹੀ ਵੱਡਾ ਸ਼ੋਰੂਮ ਬਣ ਗਿਆ ਪਿੰਡ ਦੋਦੇ ਵਿੱਚ। ਅਤੇ ਸਭ ਤੋਂ ਪਹਿਲਾਂ ਤਾਂ ਇੱਥੇ ਅੱਜ ਸ਼੍ਰੀ ਸੁਖਮਨੀ ਸਾਹਿਬ ਦੇ ਜੋ ਪਾਠਾਂ ਦੇ ਭੋਗ ਪਾਏ ਗਏ। ਤੁਸੀਂ ਦੇਖ ਰਹੇ ਹੋ, ਬਹੁਤ ਵੱਡਾ ਸ਼ੋਰੂਮ ਆ ਅਤੇ ਸੰਗਤਾਂ ਵੱਲੋਂ ਪਾਠ ਕੀਤਾ ਗਿਆ, ਸੇਵਾਦਾਰਾਂ ਵੱਲੋਂ। ਇੱਥੇ ਤੁਹਾਨੂੰ ਹਰੇਕ ਚੀਜ਼ ਮਿਲੂਗੀ ਦੋਸਤੋ, ਵਧੀਆ ਚੰਗੀ ਕੁਆਲਿਟੀ ਦੀ ਅਤੇ ਬਹੁਤ ਵਧੀਆ ਵਾਜਬ ਰੇਟਾਂ 'ਤੇ ਚੀਜ਼ਾਂ ਤੁਹਾਨੂੰ ਮਿਲਣਗੀਆਂ ਦੋਸਤੋ। ਵੈਸੇ ਇਹਨਾਂ ਦੀ ਕਰਾ ਕਰਿਆਨਾ ਸਟੋਰ ਪਿੰਡ ਦੇ ਵਿੱਚ ਪਹਿਲਾਂ ਤੋਂ ਆਲਰੇਡੀ ਚੱਲ ਰਿਹਾ ਹੈ ਅਤੇ ਪਰ ਉਹਨਾਂ ਨੇ ਬਹੁਤ ਜ਼ਿਆਦਾ ਵੱਡਾ ਕਰ ਲਿਆ ਅਤੇ ਪਾਰਕਿੰਗ ਵੀ ਬਹੁਤ ਜ਼ਿਆਦਾ ਵੱਡੀ ਆ ਅਤੇ ਜਗ੍ਹਾ ਬਹੁਤ ਵਧੀਆ ਆ। ਮਹਾਂਪੁਰਸ਼ ਬਾਬਾ ਟਿੱਬੀ ਵਾਲੇ ਵੀ ਅੱਜ ਦੁਕਾਨ 'ਤੇ ਸ਼ੋਅਰੂਮ ਦੇ ਉਦਘਾਟਨ 'ਤੇ ਆਏ ਸਨ ਅਤੇ ਦੋਦੇ ਨਗਰ ਦੀਆਂ ਸੰਗਤਾਂ ਤੋਂ ਇਲਾਵਾ ਆਸ-ਪਾਸ ਦੀਆਂ ਸੰਗਤਾਂ ਆਈਆਂ ਸਨ। ਇਹ ਤੁਸੀਂ ਦੇਖੋ, ਬਹੁਤ ਵੱਡੀ ਪਾਰਕਿੰਗ ਆ, ਸਪੇਸ ਬਣੀ ਆ ਪਾਰਕਿੰਗ ਲਈ ਅਤੇ ਹਰੇਕ ਦੋਸਤੋ ਤੁਹਾਨੂੰ ਚੀਜ਼ ਮਿਲੂਗੀ, ਹਰੇਕ ਤਰ੍ਹਾਂ ਦੀ ਇੰਪੋਰਟੈਂਟ ਚੀਜ਼ਾਂ ਤੁਹਾਨੂੰ ਇਹ ਕਰਿਆਨਾ ਸਟੋਰ 'ਤੇ ਮਿਲਣਗੀਆਂ। ਅਤੇ ਚਾਹ ਪਾਣੀ ਦੇ ਜੋ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਸੀਗੇ ਆਪਣਾ ਸੰਗਤਾਂ ਵਾਸਤੇ। ਅਤੇ ਅੱਜ ਜੋ ਮੇਨ ਗੱਲ ਆ, ਮੇਨ ਗੱਲ ਇੱਥੇ ਇੱਕ ਫੀਡ ਦੀ ਸਟਾਲ ਲਾਈ ਗਈ ਸੀਗੀ ਅਤੇ ਜਿਹੜੇ ਇੱਥੋਂ ਬਹੁਤ ਜ਼ਿਆਦਾ ਲੋਕ ਵਰਤਦੇ ਆ ਅਤੇ ਇਹ ਕਰਿਆਨਾ ਸਟੋਰ 'ਤੇ ਮਿਲਦੀ ਆ। ਅੱਜ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਅਤੇ ਜਿਹੜੇ ਫੀਡ ਨੂੰ ਵਰਤਦੇ ਆ ਉਹਨਾਂ ਨਾਲ ਵੀ ਤੁਹਾਡੀ ਅੱਜ ਮੂਹਰਤ 'ਤੇ ਮੁਲਾਕਾਤ ਹੋਊਗੀ। ਇਕੱਠ ਦੇਖ ਸਕਦੇ ਹੋ ਤੁਸੀਂ, ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਸਤਿਕਾਰ ਪਿੰਡ ਦੋਦੇ ਦੇ ਅਤੇ ਆਸ-ਪਾਸ ਦੇ ਇਲਾਕੇ। ਅਤੇ ਆਹ ਬਾਈ ਫੀਡ ਵਾਲੇ ਆਏ ਸੀਗੇ ਅਤੇ ਜਿਨ੍ਹਾਂ ਤੋਂ ਅਸੀਂ ਕੁਝ ਕਿਸਾਨਾਂ ਤੋਂ ਵਿਊ ਚੈੱਕ ਕੀਤੇ ਤਾਂ ਬਹੁਤ ਵਧੀਆ ਜ਼ਿਆਦਾ ਵਿਊ ਸੀਗੇ ਦੋਸਤੋ। ਅਤੇ ਝੋਲੇ ਅਤੇ ਛੱਲੇ ਵੀ ਵੰਡੇ ਗਏ ਅਤੇ ਸਾਰਿਆਂ ਦੇ ਨੰਬਰ ਵੀ ਲਏ ਗਏ ਅਤੇ ਫੀਡ ਬਹੁਤ ਵਧੀਆ ਇਹਨਾਂ ਦਾ ਰਿਜ਼ਲਟ ਆ। ਆਦਾ ਆਪਾਂ ਚੈੱਕ ਵੀ ਕਰਦੇ ਹਾਂ ਜੋ ਵੀਰਾਂ ਨੇ ਵਰਤੀ ਆ ਫੀਡ। ਅਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰੋ ਦੋਸਤੋ। ਧੰਨਵਾਦ ਦੋਸਤੋ।
ਬਾਈ ਜੀ, ਟੈਰਾਗੋਨ ਫੀਡ ਯੂਜ਼ ਕਰਦਾ ਬਾਈ ਮੈਂ, ਤੇ ਸਾਡੀ ਮੱਝ ਦਾ ਵੀਹ ਕਿਲੋ ਦੁੱਧ ਵੱਧ ਗਿਆ ਬਾਈ।
ਕਿੰਨਾ ਟਾਈਮ ਹੋ ਗਿਆ ਯੂਜ਼ ਕਰਦੇ ਨੂੰ ਵੀਰੇ?
ਆ ਬਾਈ ਦੋ ਕੁ ਮਹੀਨੇ ਹੋਏ ਆ।
ਠੀਕ ਆ। ਤੇ ਕਿੱਥੋਂ ਲੈ ਕੇ ਜਾਂਦੇ ਆ ਬਾਈ ਉਹ?
ਕਿਵੇਂ ਬਾਈ ਜੀ?
ਕਿਹੜੀ ਦੁਕਾਨ ਤੋਂ ਲੈ ਕੇ ਆਉਂਦੇ ਆ ਬਾਈ, ਉਹਦੇ ਬਾਰੇ ਦੱਸੋ।
ਇੱਥੋਂ ਹੀ ਲੈ ਕੇ ਆਨੇ ਬਾਈ।
ਠੀਕ ਆ ਬਾਈ, ਵਧੀਆ ਰਿਜ਼ਲਟ ਆ?
ਜਮਾਂ ਵਧੀਆ ਬਾਈ, ਜਮਾਂ ਵਧੀਆ, ਓਕੇ ਰਿਪੋਰਟ ਆ ਬਾਈ।
ਠੀਕ ਹੈ ਜੀ।
ਬਈ ਸਾਰੇ ਮੈਂ ਚਾਹੁੰਦਾ ਵੀ ਸਾਰੇ ਵੀ ਇਹੀ ਯੂਜ਼ ਕਰਨ ਵੀ ਬਹੁਤ ਵਧੀਆ।
ਅਪਰਾਧ ਸਾਧ ਸੰਗ ਮਿਟੈ, ਸੰਤ ਕਿਰਪਾ ਤੇ।
ਕਿਸਾਨਾਂ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਫੀਡ ਹੈਗੀ ਆ। ਤੇ ਜਿਹੜੇ ਕਸਟਮਰ ਇਹ ਵਰਤਦੇ ਆ, ਉਹਨਾਂ ਦੇ ਤੁਸੀਂ ਦੇਖ ਸਕਦੇ ਹੋ ਨੰਬਰ ਲਿਖੇ ਜਾ ਰਹੇ ਆ ਤੇ ਉਹਨਾਂ ਨੂੰ ਆਹ ਝੋਲੇ ਤੇ ਛੱਲੇ ਦਿੱਤੇ ਜਾ ਰਹੇ ਆ ਇੱਕ ਫੀਡ ਵੱਲੋਂ। ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ ਫੀਡ ਦਾ। ਤੁਸੀਂ ਵੀ ਇਹਨੂੰ ਵਰਤੋ ਜ਼ਰੂਰ ਜਿਹੜੇ ਵੀਰ ਨਹੀਂ ਵਰਤਦੇ, ਕਿਉਂਕਿ ਅਸੀਂ ਖੁਦ ਇਹ ਫੀਡ ਵਰਤਦੇ ਆ ਤੇ ਪਸ਼ੂਆਂ ਦਾ, ਜਿਹਦੇ ਵਿੱਚ ਪਸ਼ੂਆਂ ਦਾ ਦੁੱਧ ਵੀ ਵੱਧਦਾ ਤੇ ਪਸ਼ੂ ਨਵੇਂ ਦੁੱਧ ਵੀ ਬਹੁਤ ਵਧੀਆ ਹੁੰਦੇ ਆ। ਅੱਜ ਜੋ ਵੱਡਾ ਸ਼ੋਰੂਮ ਆ ਖੁੱਲ੍ਹ ਚੁੱਕਾ, ਇੱਥੇ ਤੁਹਾਨੂੰ ਸੂਈ ਤੋਂ ਲੈ ਕੇ ਹਰੇਕ ਚੀਜ਼ ਤੱਕ ਮਿਲੂਗੀ, ਠੀਕ ਆ। ਕੋਈ ਵੱਡਾ ਕਰਿਆਨਾ ਸਟੋਰ, ਜਿਹੜੀਆਂ ਚੀਜ਼ਾਂ ਆਪਾਂ ਨੂੰ ਬਠਿੰਡੇ, ਮੁਕਤਸਰ, ਵੱਡੇ ਸ਼ਹਿਰਾਂ ਦੇ ਵਿੱਚ ਮਿਲਦੀਆਂ ਸੀਗੀਆਂ, ਇੱਥੇ ਤੁਹਾਨੂੰ ਮਿਲਣਗੀਆਂ। ਬਹੁਤ ਵਧੀਆ ਜੋ ਪਿੰਡ ਦੋਦੇ ਵਾਸਤੇ, ਆਸ-ਪਾਸ ਦੇ ਇਲਾਕੇ ਵਾਸਤੇ ਸਹੂਲਤ ਆ, ਤਾਂ ਜੋ ਲੋਕਾਂ ਨੂੰ ਰਾਤ ਬਰਾਤੇ ਜਾਂ ਕਿਸੇ ਟਾਈਮ ਸ਼ਹਿਰ ਨਾ ਜਾਣਾ ਪਵੇ ਤੇ ਉਹਨਾਂ ਦਾ ਪਿੰਡ ਦੇ ਵਿੱਚ ਸਰਗੇ। ਸਭ ਤੋਂ ਵੱਡੀ ਕੰਮ ਆ ਵੀ ਪਿੰਡ ਦੀ ਤਰੱਕੀ ਵੀ ਹੋਊਗੀ, ਕਿਉਂਕਿ ਆਉਣ ਏਡੇ ਏਡੇ ਵੱਡੇ ਸ਼ੋਰੂਮ ਆਉਣੇ ਚਾਹੀਦੇ ਆ। ਤੇ ਬਹੁਤ ਹੀ ਵਧੀਆ ਇਹਨਾਂ ਦਾ ਕੰਮ ਆ, ਬਹੁਤ ਮਿਹਨਤੀ ਬੰਦੇ ਆ। ਇਹਨਾਂ ਨੇ ਗਰਾਊਂਡ ਲੈਵਲ ਤੋਂ ਸ਼ੁਰੂ ਕਰਕੇ ਇੰਨੇ ਵੱਡੇ ਮੁਕਾਮ ਤੇ ਆਏ ਆ ਤੇ ਆਪਾਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ। ਬਾਈ ਜੀ Gurjot Singh, area manager Terracon feed ਤੇ ਸਾਡੇ ਨਾਲ ਏ, ਇਹ ਇੱਥੇ ਸਟਾਲ ਲਾਈ, ਇਹਨਾਂ ਨਾਲ ਬਾਈ ਜੀ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਵੀ ਇਹ ਫੀਡ ਦਾ ਕਿੰਨਾ ਕੁ ਫੀਡਬੈਕ ਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਵਧੀਆ, ਠੀਕ ਠਾਕ ਜੀ।
ਤੇ ਬਾਈ ਜਿਹੜੀ ਇਹ ਫੀਡ ਆ, ਇਹ ਸਭ ਤੋਂ ਪਹਿਲਾਂ ਆਪਾਂ ਫੀਡ ਹਰੇਕ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਫੀਡ ਆ, ਆਪਣੀ ਫੀਡ ਦਾ ਕੀ ਬੈਸਟ ਆ, ਆਪਾਂ ਲੋਕਾਂ ਨੂੰ ਦੱਸੀਏ।
ਜੀ ਆਪਣੀ ਫੀਡ ਜਿਹੜੀ ਐਫਲਾਟੌਕਸਿਨ ਨੂੰ ਆਪਾਂ ਕੰਟਰੋਲ ਕਰਕੇ ਤਿਆਰ ਕਰਦੇ ਹਾਂ, ਇਹਦੇ 'ਚ ਜਿਹਦੇ ਨਾਲ ਕਿ ਪਸ਼ੂ ਦੇ ਵਿੱਚ ਬਿਮਾਰੀ ਵੀ ਘਟਦੀ ਹੈ ਜੀ, ਮਿਲਕ ਦੀ ਕੁਆਲਿਟੀ ਤਿਆਰ ਹੁੰਦੀ ਆ, ਪਲੱਸ ਪਸ਼ੂ ਸਿਹਤਮੰਦ ਹੁੰਦਾ ਜਦੋਂ ਆਪਣੀ ਫੀਡ ਯੂਜ਼ ਕਰਦਾ ਫਾਰਮਰ।
ਤੇ ਬਾਈ ਜੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦੀਆਂ ਫੀਡਾਂ ਆ ਗਈਆਂ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਜਿਹਦੇ ਕਰਕੇ ਜ਼ਿਮੀਂਦਾਰਾਂ ਦੇ ਪਸ਼ੂ ਬਹੁਤ ਨੁਕਸਾਨੇ ਹੋਏ ਆ, ਠੀਕ ਆ। ਪਰ ਜੇ ਆਪਾਂ ਦੇਖੀਏ, ਮੈਂ ਫੀਡਬੈਕ ਲਿਆ ਸੀ ਆਪਣੇ ਫੀਡ ਦਾ ਤੇ ਕਿਸਾਨ ਕਹਿੰਦੇ ਵੀ ਜਿਹੜਾ ਸਾਡਾ ਦੁੱਧ ਆ ਉਹ ਦਸ ਦਿਨਾਂ ਬਾਅਦ ਹੀ ਪਤਾ ਲੱਗ ਗਿਆ। ਇਹ ਗੱਲ ਸੱਚ ਹੈ ਬਾਈ?
ਹਾਂਜੀ ਹਾਂਜੀ, ਆਪਣੀ ਫੀਡ ਜਿਹੜੀ ਆ ਮਤਲਬ ਪਹਿਲਾਂ ਤਾਂ ਸਿਹਤ ਤੇ ਕੰਮ ਕਰਦੀ ਆ ਜੀ, ਹਫ਼ਤੇ ਤੋਂ ਦਸਾਂ ਦਿਨਾਂ ਬਾਅਦ ਆਪਣੀ ਫੀਡ ਦਾ ਰਿਜ਼ਲਟ ਆਉਣਾ ਸਟਾਰਟ ਹੁੰਦਾ। ਕਾਰਨ ਕੀ ਹੈ ਵੀ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਆਪਾਂ ਜਿਹੜਾ ਪਸ਼ੂ ਨੂੰ ਨੁਕਸਾਨ ਕਰਨ ਵਾਲੀ ਕੋਈ ਹਾਨੀਕਾਰਕ ਤੱਤ ਆਪਾਂ ਫੀਡ ਦੇ ਵਿੱਚ ਨਹੀਂ ਵਰਤਦੇ, ਜਿਹਦੇ ਨਾਲ ਕਿ ਪਸ਼ੂ ਸਿਹਤਮੰਦ ਵੀ ਹੁੰਦਾ, ਨਾਲ ਨਾਲ ਦੁੱਧ ਵੀ ਵੱਧਦਾ ਤੇ ਹਰ ਸਾਲ ਪਸ਼ੂ ਬੱਚਾ ਵੀ ਦਿੰਦਾ ਜੀ। ਜੇ ਪਸ਼ੂ ਸਿਹਤਮੰਦ ਰਹੂਗਾ ਤਾਂ ਆਪਣੇ ਆਪ ਹੀ ਉਹ ਹਰ ਸਾਲ ਬੱਚਾ ਦੇਊਗਾ ਜੀ। ਤੇ ਫਾਰਮਰ ਤਾਂ ਹੀ ਮੰਨ ਕੇ ਚੱਲੋ ਪ੍ਰੋਫਿਟ ਜਾਂ ਜੇ ਪਸ਼ੂ ਦਾ ਉਹਨਾਂ ਦਾ ਪਸ਼ੂ ਹਰ ਸਾਲ ਸੂਊਗਾ ਤਾਂ।
ਬਾਈ ਜੀ ਕਈ ਫੀਡ ਵਾਲੇ ਕੀ ਕਰਦੇ ਆ ਵੀ ਜ਼ਿਆਦਾ ਮੁਨਾਫਾ ਲੈਣ ਲਈ, ਠੀਕ ਆ, ਉਹ ਘੱਟ ਕੁਆਲਿਟੀ ਦੇ ਪਦਾਰਥ ਵਰਤਦੇ ਆ। ਆਪਾਂ ਕਿਹੜੇ ਕਿਹੜੇ ਪਦਾਰਥ ਵਰਤਦੇ ਆ ਤੇ ਉਹ ਸਾਰੇ ਚੈੱਕ ਹੁੰਦੇ ਆ, ਵੈਰੀਫਾਈ ਹੁੰਦੇ ਆ ਬਾਈ?
ਜੀ। ਆਪਣੀ ਕੰਪਨੀ ਦੇ ਵਿੱਚ ਪ੍ਰੋਪਰ ਲੈਬ ਟੈਸਟਡ ਹੋ ਕੇ ਕੱਚਾ ਮਾਲ ਅਨਲੋਡ ਹੁੰਦਾ ਜੀ। ਆਟੋਮੈਟਿਕ ਪਲਾਂਟ ਲੱਗਿਆ ਹੋਇਆ ਜੀ, ਪ੍ਰੋਪਰ ਆਟੋ ਬੈਚਿੰਗ ਨਾਲ ਸਾਰਾ ਆਪਣਾ ਫੀਡ ਪ੍ਰੋਸੈਸ ਹੁੰਦਾ ਜੀ, ਤਿਆਰ ਹੁੰਦਾ, ਜਿਹਦੇ ਕਰਕੇ ਮਤਲਬ ਆਪਣੀ ਫੀਡ ਦੀ ਕੁਆਲਿਟੀ ਵਧੀਆ ਤਿਆਰ ਹੁੰਦੀ ਆ। ਜੇ ਅਸੀਂ ਕੋਈ ਕੱਚਾ ਮਾਲ ਯੂਜ਼ ਕਰਦੇ ਆ, ਉਹਦੇ ਸਾਰੇ ਟੈਸਟ ਲੱਗਦੇ ਆ ਪਹਿਲਾਂ, ਉਹਨਾਂ ਨੂੰ ਚੈੱਕ ਕਰਕੇ ਹੀ ਕੁਆਲਿਟੀ ਦਾ ਅਨਾਜ ਹੀ ਆਪਾਂ ਅਨਲੋਡ ਕਰਦੇ ਆ ਤੇ ਫਿਰ ਹੀ ਕੁਆਲਿਟੀ ਦੀ ਫੀਡ ਆਪਾਂ ਮਾਰਕੀਟ ਨੂੰ ਦੇ ਰਹੇ ਆ।
ਤੇ ਬਾਈ ਜੀ, ਜਿਹੜਾ ਤੁਹਾਡਾ ਡਿਸਟ੍ਰੀਬਿਊਟਰ ਆ, ਇਹ ਦੋਦੇ ਆ, ਆਹ ਜਿਹੜੀ ਦੁਕਾਨ ਆ ਬਾਈਆਂ ਦੀ ਅ, ਗੋਇਲ ਦੇ, ਇਹਦੇ ਵਿੱਚ ਹੀ ਹੈ ਮੇਨ ਤੇ ਸਭ ਤੋਂ ਵੱਡਾ ਜੇ ਆਪਾਂ ਗੱਲ ਕਰੀਏ।
ਜੀ ਜੀ ਨਹੀਂ, ਹਾਂਜੀ ਹਾਂਜੀ ਗੋਇਲ ਕਰਿਆਨਾ ਸਟੋਰ ਦੋਦਾ ਤੇ ਆਪਣਾ ਪ੍ਰੋਡਕਟ ਟੈਰਾਗੋਨ ਫੀਡ ਆ ਰਹੀ ਹੈ ਜੀ, ਇੱਥੋਂ ਕਸਟਮਰ ਲਿਜਾ ਸਕਦਾ। ਬਟ ਪਲੱਸ ਪੁਆਇੰਟ ਇੱਕ ਹੋਰ ਆ ਵੀ ਇਹਨਾਂ ਦੀ ਦੁਕਾਨ ਦੇ ਜਿਹੜੇ ਰੇਟ ਆ, ਬਹੁਤ ਹੀ ਜ਼ਿਆਦਾ ਵਾਜਬ ਰੇਟ ਰੱਖੇ ਹੋਏ ਆ, ਬਹੁਤ ਹੀ ਘੱਟ ਹੀ ਪ੍ਰੋਫਿਟ ਦੇ ਉੱਤੇ ਇਹ ਕੰਮ ਕਰ ਰਹੇ ਆ, ਜਿਹਦੇ ਕਰਕੇ ਮਤਲਬ ਕਸਟਮਰ ਬਹੁਤ ਹੀ ਜ਼ਿਆਦਾ ਸੰਤੁਸ਼ਟ ਆ ਵੀ ਸਾਨੂੰ ਸਹੀ ਰੇਟ ਦੇ ਵਿੱਚ ਵਧੀਆ ਫੀਡ ਮਿਲਦੀ ਪਈ ਆ।
ਤੇ ਬਾਈ ਜੀ, ਆਪਾਂ ਜਿਹੜੀ ਗੱਲ ਕੀਤੀ ਆ ਤੁਸੀਂ ਫੀਡ ਦੀ ਹਨਾ, ਤੇ ਇਹਦੇ ਵਿੱਚ ਮੱਝਾਂ ਅ, ਦੁੱਧ ਵਾਲੇ ਮੱਝਾਂ ਤੋਂ ਇਲਾਵਾ ਹੋਰ ਵੀ ਜਿਵੇਂ ਕੋਈ ਬੱਕਰੀਆਂ ਜਾਂ ਭੇਡਾਂ, ਉਸ ਤੇ ਵੀ ਆਪਾਂ ਬਣਾਈ ਆ ਕੋਈ ਤਿਆਰ ਕੀਤੀ ਆ ਫੀਡ?
ਜੀ ਜੀ ਆਪਣੀ ਪੋਲਟਰੀ ਦੀ ਫੀਡ ਫਿਲਹਾਲ ਆ ਰਹੀ ਹੈ ਜੀ। ਆਉਣ ਵਾਲੇ ਟਾਈਮ ਦੇ ਵਿੱਚ ਕੰਪਨੀ ਦੀ ਪਲੈਨਿੰਗ ਹੈਗੀ ਆ ਵੀ ਗੋਟ ਫੀਡ ਵੀ ਆਪਾਂ ਫਾਰਮਰ ਨੂੰ ਅਵੇਲੇਬਲ ਕਰਵਾਵਾਂਗੇ। ਵੀ ਮੇਨ ਹਜੇ ਫਿਲਹਾਲ ਇੱਕ ਵਾਰੀ ਆਪਣਾ ਕੈਟਲ ਫੀਡ ਦੇ ਉੱਤੇ ਹੀ ਜ਼ਿਆਦਾ ਫੋਕਸ ਹੈਗਾ ਤੇ ਇਹਦੇ ਵਿੱਚ ਆਪਾਂ ਬੈਸਟ ਕਰ ਰਹੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੈਸਟ ਦੇਵਾਂਗੇ। ਪ੍ਰੋਡਕਟਾਂ ਦੇ ਵਿੱਚ day by day quality improvement, R and D proper ਚੱਲ ਰਹੀ ਆ। ਕੰਪਨੀ ਦਾ ਆਪਣਾ ਖੁਦ ਦਾ ਫਾਰਮ ਹੈਗਾ ਜਿੱਥੇ ਪ੍ਰੋਡਕਟ ਨੂੰ ਟੈਸਟ ਕੀਤਾ ਜਾਂਦਾ, ਪਹਿਲਾਂ ਟਰਾਇਲ ਲਾਇਆ ਜਾਂਦਾ, ਜਿਹੜਾ ਕੋਈ ਨਵਾਂ ਪ੍ਰੋਡਕਟ ਬਣਦਾ ਫਿਰ ਉਹਨੂੰ ਮਾਰਕੀਟ ਦੇ ਵਿੱਚ ਅਸੀਂ ਲਾਂਚ ਕਰਦੇ ਹਾਂ।
ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
ਮਿਹਰਬਾਨੀ ਬਾਈ ਜੀ।
ਇੱਕ ਮਿੰਟ। ਹਾਂਜੀ, ਇੱਕ ਕਿਸਾਨ ਵੀਰ ਹੋਰ ਸਾਡੇ ਨਾਲ ਆ ਗਿਆ। ਆਵਾਜ਼ ਆਈ ਜਾਂਦੀ ਹੈ ਨਾ? ਲਓ ਜੀ, ਇੱਕ ਕਿਸਾਨ ਵੀਰ ਹੋਰ ਆ ਜਿਹੜੀ ਇਹ ਫੀਡ ਤਿਆਰ ਕਰਦਾ, ਉਹਨੂੰ ਪੁੱਛਦੇ ਆ ਵੀ ਫੀਡ ਦਾ ਕਿਵੇਂ ਰਿਜ਼ਲਟ ਆ ਤੇ ਕਿੰਨੇ ਕੁ ਪਸ਼ੂ ਰੱਖੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ, ਕਿਵੇਂ ਰਿਜ਼ਲਟ ਹੈ ਫੀਡ ਦਾ?
ਬਹੁਤ ਵਧੀਆ ਰਿਜ਼ਲਟ ਆ ਵੀਰੇ।
ਠੀਕ ਆ, ਕਿੰਨੇ ਕੁ ਪਸ਼ੂ ਰੱਖੇ ਆ ਬਾਈ ਤੁਸੀਂ?
ਆਪਣੇ ਬਾਰਾਂ ਪਸ਼ੂ ਆ ਜੀ ਵੀਰੇ।
ਅੱਛਾ, ਬਾਰਾਂ ਪਸ਼ੂ ਆ ਤੇ ਇਹੀ ਫੀਡ ਵਰਤਦੇ ਆ?
ਹਾਂਜੀ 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 ਇਹ ਫੀਡ ਹੀ ਵਰਤਦੇ ਆ ਜੀ।
ਦੁ- ਦੁੱਧ ਦਾ ਕਿੰਨਾ ਕੁ ਬਾਈ ਫਰਕ ਪੈ ਗਿਆ?
ਦੁੱਧ ਦਾ ਵੀਰੇ ਅੱਗੇ ਨਾਲੋਂ ਬਹੁਤ ਵਧੀਆ ਫਰਕ ਹੈ ਵੀਰੇ, ਬਹੁਤ ਵਧੀਆ ਚਾਰ ਕਰਦੇ ਆ, ਠੀਕ ਹੈ ਜੀ, ਬਹੁਤ ਵਧੀਆ ਦੁੱਧ ਦਿੰਦੇ ਆ, ਬਹੁਤ ਵਧੀਆ ਲੱਗਿਆ ਜੀ ਸਾਨੂੰ ਫੀਡ ਦਾ ਬਾਕੀ।
ਠੀਕ ਆ, ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ ਬਾਈ। ਤੇ ਪਸ਼ੂਆਂ ਦੇ ਅ, ਦੁੱਧ ਦੇ ਨਾਲ ਨਾਲ ਹੋਰ ਵੀ ਕੋਈ ਜਾਨਵਰ ਰੱਖੇ ਆ, ਬੱਕਰੀ ਜਾਂ?
ਆ, ਨਹੀਂ ਨਹੀਂ, ਉਹ ਹੋਰ ਤਾਂ ਵੀਰੇ ਕੁਛ ਵੀ ਨਹੀਂ ਰੱਖਿਆ ਕਿ ਆਹ ਹੀ ਆ, ਪਸ਼ੂ ਹੀ ਰੱਖੇ ਆ ਵੀਰੇ।
ਠੀਕ ਹੈ ਬਾਈ, ਬਹੁਤ ਬਹੁਤ। ਇਹ ਬਾਈ ਦੋਦੇ ਤੋਂ ਸੀਗਾ ਤੇ ਬਾਈ ਫੀਡ ਤਿਆਰ ਕਰਦਾ ਤੇ ਵਧੀਆ ਬਾਈ ਦਾ ਜਿਹੜਾ ਵਿਊ ਆ, ਕਹਿੰਦਾ ਬਹੁਤ ਵਧੀਆ ਰਿਜ਼ਲਟ ਆ।
ਹਰ ਮਨ ਵਸਾਈ।
ਝੋਲੇ ਝੋਲੇ ਦਾ ਦਿਖਾ ਦੇ ਜਿਹੜੇ ਮਿਲੇ ਆ ਸਾਨੂੰ।
ਖੋਲ ਓਏ, ਇਹ ਤੁਹਾਡੀ ਯਾਰ ਗਲਤ ਆ ਗੱਲਾਂ, ਤੁਸੀਂ ਯਾਰ ਬੇਇੱਜ਼ਤੀ ਵਾਲ।
ਲਓ ਬਾਈ ਜੀ, ਆ ਇੱਕ ਆ ਕਿਸਾਨ ਇੱਕ ਹੋਰ ਫੀਡ ਲੈ ਕੇ ਗਿਆ ਸੀ, ਉਹਨੂੰ ਪੁੱਛਦੇ ਆ ਬਾਈ, ਪਿੰਡ ਦੋਦੇ ਦਾ ਧੀਰਾ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਆ ਬਾਈ ਫੀਡ ਇਹ?
ਬਹੁਤ ਵਧੀਆ ਵੀਰੇ।
ਤੇ ਕਿੰਨੇ ਕੁ ਪਸ਼ੂ ਰੱਖਿਆ ਬਾਈ?
ਚਾਰ ਪੰਜ ਕੁ ਹੈਗੇ ਵੀਰੇ।
ਠੀਕ ਹੈ, ਤੇ ਕਿੰਨਾ ਦੁੱਧ ਵੱਧ ਗਿਆ ਬਾਈ ਫੀਡ ਪਾ ਕੇ?
ਵਧੀਆ ਬਈ, ਫਰਕ ਪਿਆ ਗਾ।
ਠੀਕ ਆ, ਤੇ ਕਿੰਨਾ ਟਾਈਮ ਹੋ ਗਿਆ ਲੈ ਕੇ ਜਾਂਦੇ ਨੂੰ ਬਾਈ?
ਹਾਂਜੀ। ਹੋ ਗਏ ਬਈ ਪੰਜ ਚਾਰ ਮਹੀਨੇ, ਚਾਰ ਪੰਜ ਮਹੀਨੇ ਹੋ ਗਏ।
ਤੇ ਨੰਬਰਦਾਰ ਵੀ ਖੜਾ, ਵੀ ਪੁੱਛਦੇ ਆ ਬਾਈ, ਕਿਵੇਂ ਆ ਫੀਡ ਇਹ?
ਬਹੁਤ ਵਧੀਆ ਫੀਡ ਆ, ਬਹੁਤ ਵਧੀਆ। ਅੱਗੇ ਨਾਲੋਂ ਬਹੁਤ ਜ਼ਿਆਦਾ ਪਸ਼ੂਆਂ ਨੂੰ ਮਤਲਬ ਫਰਕ ਪਿਆ ਦੁੱਧ ਦਾ ਤੇ ਵਧੀਆ ਚੀਜ਼ ਆ, ਤੁਸੀਂ ਵੀ ਪਾਓ ਸਾਰੇ।
ਤੇ ਜਿਹੜੀ ਜਿਹੜੀ ਇਹ ਦੁਕਾਨ ਖੁੱਲੀ ਹੈ ਬਾਈ, ਇਹਦਾ ਕਿੰਨਾ ਕੁ ਫਾਇਦਾ ਹੋਊਗਾ?
ਬਹੁਤ ਲੋਕਾਂ ਨੂੰ ਫਾਇਦਾ ਹੋਊਗਾ ਇਸ ਦਾ, ਫੀਡ ਦਾ ਵੀ ਹੋਊਗਾ, ਬਾਕੀ ਦੁਕਾਨ ਦਾ ਵੀ ਹੋਊਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਹੋਰ ਜੀ? ਹੋਰ ਬਾਈ, ਜਿਹੜੀ ਇਹ ਆਪਣਾ ਵੱਡਾ ਸਟੋਰ ਖੁੱਲ ਗਿਆ, ਇਹਦੇ ਵਿੱਚੋਂ ਕੀ ਕੀ ਸ- ਆਪਾਂ ਨੂੰ ਚੀਜ਼ਾਂ ਮਿਲ ਸਕਦੀਆਂ, ਸ਼ਹਿਰ ਜਾਣ ਦੀ ਲੋੜ ਨਹੀਂ?
ਬਈ ਸ਼ਹਿਰ ਜਾਣ ਦੀ ਲੋੜ ਨਹੀਂ, ਸਾਰਾ ਕੁਛ ਵੀ ਜਮਾਂ ਜਿਵੇਂ ਜਿਵੇਂ ਈਜ਼ੀ ਡੇ ਆ ਮੁਕਤਸਰ, ਸਾਰਾ ਕੁਛ ਵੀ ਮਾਲ ਵਾਂਗੂ ਜਮਾਂ ਸਾਰਾ ਕੁਛ ਓਕੇ ਆ ਵੀ ਅੰਦਰ ਜਾ ਕੇ ਵੇਖ ਲਓ, ਵੀ ਇੱਕ ਵਾਰੀ ਚੈੱਕ ਕਰਕੇ ਵੇਖੋ, ਜਮਾਂ ਸ਼ਹਿਰ ਜਾਣ ਦੀ ਲੋੜ ਨਹੀਂ ਬਈ, ਜਮਾਂ ਪੂਰੀ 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 ਤਗੜੀ ਕੁਆਲਿਟੀ ਆ ਵੀ ਸ਼ਹਿਰ ਜਾਣ ਦੀ ਲੋੜ ਹੀ ਨਹੀਂ ਬੰਦੇ ਨੂੰ, ਐਂ ਲੱਗਦਾ ਸ਼ਹਿਰ 'ਚ ਹੀ ਆ ਗਏ ਯਾਰ, ਐਂ ਲੱਗਦਾ।
ਹਾਂ, ਪੂਰੀ ਕੁਆਲਿਟੀ ਚੀਜ਼ ਮਿਲਣਗੀਆਂ। ਇਹ ਇਹ ਬਹੁਤ ਹੀ ਬਹੁਤ ਕਿਸਾਨ ਵੀਰ ਖੜੇ ਆ ਸਾਡੇ ਨਾਲ, ਅਸੀਂ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਕਰਦੇ ਆ। ਝੋਲੇ ਲੈ ਲਏ ਬਾਈ ਝੋਲੇ?
ਧੰਨਵਾਦ। ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਵਾਹਿਗੁਰੂ ਜੀ।
ਸ਼ਰਮੇ, ਆ ਵੀਡੀਓ ਬਣਾਈ।